ਪ੍ਰਧਾਨ ਜੀ, ਜਿਹੜੀ jammu ਦੇ ਵਿੱਚ ਘਟਨਾ ਵਾਪਰੀ, ਉਹਨਾਂ ਉਹਦੇ ਬਾਰੇ ਤੁਸੀਂ ਕੀ ਬੋਲਣਾ ਚਾਹੁੰਦੇ ਹੋ?
ਪੂਰੇ ਮੇਰੇ ਪੰਜਾਬੀਆਂ ਨੂੰ ਔਰ ਮੇਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਫਤਿਹ ਪ੍ਰਵਾਨ ਕਰਨਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ jammu ਦੇ ਵਿੱਚ ਜੋ ਅੱਜ ਮੀਡੀਆ ਰਾਹੀਂ ਮੈਨੂੰ ਪਤਾ ਲੱਗਿਆ ਕਿ ਬਹੁਤ ਵੱਡੀ ਜਿਹੜੀ ਘਟਨਾ, ਜੋ ਬਾਬਾ ਸਾਹਿਬ ਭੀਮ ਰਾਏ ਡਾਕਟਰ ਅੰਬੇਦਕਰ ਜੀ ਦਾ ਸਟੈਚੂ ਲੱਗਿਆ ਹੋਇਆ ਸੀਗਾ, ਬੜੀ ਨਿੰਦਨਯੋਗ ਜਿਹੜੀ ਉੱਥੇ ਘਟਨਾ ਜਿਹੜੀ ਵਾਪਰੀ ਹੈ, ਕਿਉਂਕਿ ਬਾਬਾ ਸਾਹਿਬ ਉਹ ਮਹਾਂਪੁਰਸ਼ ਹੈਗੇ ਸਾਡੇ ਦੇਸ਼ ਦੇ, ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ। ਕਿਉਂਕਿ ਜਿਸ ਅੱਜ ਦੇਸ਼ ਦਾ ਸਾਡਾ ਸੰਵਿਧਾਨ ਨਾ ਹੁੰਦਾ ਤਾਂ ਅੱਜ ਸਾਡਾ ਦੇਸ਼ ਖੇਰੂ ਬੇਰੂ ਹੁੰਦਾ। ਅੱਜ ਸੰਵਿਧਾਨ ਦੇ ਮੁਤਾਬਕ ਹੀ ਅੱਜ ਜਿਹੜੀਆਂ ਲੋਕ ਪੋਸਟਾਂ ਤੇ ਔਰ ਜਿਹੜੇ ਅੱਜ ਸਰਕਾਰਾਂ ਚਲਾ ਰਹੇ ਆ, ਪੀਐਮ ਹੋਵੇ, ਸੀਐਮ ਹੋਵੇ, ਜਿਹੜੇ ਉਹਨਾਂ ਤੇ ਜਾ ਕੇ ਚਰਨਾਂ ਦੇ ਵਿੱਚ ਫੁੱਲ ਅਰਪਣ ਕਰਦੇ, ਉਹਨਾਂ ਦਾ ਆਸ਼ੀਰਵਾਦ ਲੈਂਦੇ ਆ, ਫਿਰ ਜਾ ਕੇ ਜੋ ਚੇਅਰ ਤੇ ਬੈ- ਬੈਠਦੇ ਆ। ਔਰ ਪਿੱਛੇ ਵੀ ਬਹੁਤ ਵੱਡੀਆਂ ਜਿਹੜੀਆਂ ਘਟਨਾ ਜਿਹੜੀਆਂ ਪੰਜਾਬ ਦੇ ਵਿੱਚ ਵਾਪਰੀਆਂ, ਜਿਵੇਂ ਦਰਬਾਰ ਸਾਹਿਬ ਦੇ ਕੋਲੇ ਸਟੈਚੂ ਲੱਗਿਆ ਹੋਇਆ ਸੀ, ਅੰਮ੍ਰਿਤਸਰ ਵਿਖੇ ਜਿਹੜੀ ਘਟਨਾ ਵਾਪਰੀ ਹੈ, ਜੋ ਉੱਥੇ ਸਟੈਚੂ ਲੱਗਿਆ ਹੋਇਆ ਸੀਗਾ ਉਖਾੜਨ ਦੀ ਕੋਸ਼ਿਸ਼ ਕੀਤੀ ਉਹ ਬੇਮੂਰਖ ਵਿਅਕਤੀ ਨੇ ਉੱਪਰ ਚੜ੍ਹ ਕੇ, ਉਹਦੇ ਬਾਰੇ ਵੀ ਅਸੀਂ ਅੰਦੋਲਨ ਕੀਤਾ ਉੱਥੇ ਬੈਠ ਕੇ। ਔਰ ਮਾਨਨੀय ਸ਼੍ਰੀ ਰਾਮਦਾਸ ਅਠਾਵਲੇ ਜੋ ਇੰਡੀਆ ਸਰਕਾਰ ਦੇ ਵਿੱਚ ਮੰਤਰੀ ਹੈ, ਉੱਥੇ ਮੈਂ ਪਹੁੰਚੇ ਸੀ, ਕਾਨਫਰੰਸ ਕੀਤੀ ਕਰਕੇ ਉੱਤੇ ਐਨਐਸਏ ਉਸ ਅਸੀਂ ਵਿਅਕਤੀ ਦੇ ਉੱਤੇ ਐਨਐਸਏ ਲਵਾਈ। ਔਰ ਉਹ ਤੋਂ ਬਾਅਦ ਦਿੜਬਾ ਹਲਕਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਸਟੈਚੂ ਲੱਗਣ ਦੇ ਕਾਰਨ ਉੱਥੇ ਵੀ ਬਹੁਤ ਵੱਡਾ ਜਿਹੜਾ ਸਟੈਚੂ ਦੇ ਉੱਤੇ ਹਮਲਾ ਕੀਤਾ ਗਿਆ ਸੀਗਾ, ਉਹਦੇ ਵਿੱਚ ਜਾ ਕੇ ਅਸੀਂ ਉੱਥੇ ਵੀ ਅੰਦੋਲਨ ਕੀਤਾ ਔਰ ਐਸਐਸਪੀ ਨਾਲ ਗੱਲਬਾਤ ਕਰਕੇ ਪ੍ਰਸ਼ਾਸਨ ਨਾਲ, ਔਰ ਉੱਥੇ ਵੀ ਸ਼ੀਸ਼ੇ ਜਿਹੜੇ ਅਸੀਂ ਲਾਏ। ਫਿਰ ਉਹ ਤੋਂ ਬਾਅਦ ਜਲੰਧਰ ਘਟਨਾ ਵਾਪਰੀ ਹੈ। ਕਾਫੀ ਘਟਨਾ ਦੇ ਵਿੱਚ ਜਿਹੜੀਆਂ ਪੰਜਾਬ ਦੇ ਵਿੱਚ ਪਿੱਛੇ ਵਾਪਰੀਆਂ ਔਰ ਸਾਡੇ ਦੇਸ਼ ਦੇ ਵਿੱਚ ਘਟਨਾ ਵਾਰ-ਵਾਰ ਵਾਪਰਨੀਆਂ ਬੜੀ ਨਿੰਦਣਯੋਗ ਹੈ। ਔਰ ਮੈਂ jammu ਦੇ ਪ੍ਰਸ਼ਾਸਨ ਨੂੰ, ਉੱਥੋਂ ਦੇ ਐਸਐਸਪੀ ਨੂੰ ਡੂੰਘਾਈ ਦੇ ਨਾਲ ਉਹਦੀ ਜਾਂਚ ਕਰਕੇ ਕਿਹਦਾ ਹੱਥ ਹੈ ਪਿੱਛੇ, ਉਹ ਤੇ ਬਣਦੀ ਹੋਈ ਕਾਨੂੰਨੀ ਕਾਰਵਾਈ ਜਿਹੜੀ ਹੈਗੀ ਕੀਤੀ ਜਾਵੇ। ਬਾਕੀ ਸਾਡਾ ਜਿਹੜਾ ਉੱਥੇ ਪਾਰਟੀ ਦੇ ਕਾਰਜਕਰਤਾ ਉੱਥੇ ਪਹੁੰਚੇ ਹੋਏ ਔਰ ਜਾ ਵੀ ਰਹੇ, ਔਰ ਮੇਰਾ ਵੀ ਜਾਣਾ ਸੰਭਵ ਹੈਗਾ, ਉੱਥੇ ਜਾਊਂਗਾ। ਔਰ ਮਾਨਨੀय ਸ਼੍ਰੀ ਰਾਮਦਾਸ ਅਠਾਵਲੇ ਜੀ ਨਾਲ ਮੇਰੀ ਫੋਨ ਦੇ ਉੱਤੇ ਗੱਲ ਹੋਈ ਹੈ, ਉਹਨਾਂ ਦੇ ਧਿਆਨ 'ਚ ਵੀ ਲਿਆਂਦਾ ਹੈਗਾ। ਔਰ ਕੱਲ੍ਹ ਉੱਥੇ ਪਹੁੰਚ ਕੇ ਅਸੀਂ ਜਾਇਜ਼ਾ ਲੈਣ ਦੀ ਵੀ ਕੋਸ਼ਿਸ਼ ਉੱਥੇ ਕਰਾਂਗੇ। ਸਾਰੀ ਟੀਮ ਸਾਡੀ ਪਹੁੰਚ ਕੇ ਉੱਥੇ ਪਹੁੰਚੂਗੀ ਜਿੱਥੇ ਸਟੈਚੂ ਦੇ ਘਟਨਾ ਜਿਹੜੀ ਵਾਪਰੀ ਹੈਗੀ ਹੈ। ਬਾਕੀ ਮੈਂ ਉੱਥੋਂ ਦੇ ਜੋ ਸਾਡੇ ਸੀਨੀਅਰ ਆਗੂ ਹੈਗੇ ਆ, ਉਹਨਾਂ ਨੂੰ ਵੀ ਫੋਨ ਲਾ ਕੇ ਸੰਪਰਕ ਉਹਨਾਂ ਦੇ ਨਾਲ ਕਰਦਾ ਹੈਗਾ, ਕਿਉਂਕਿ ਉੱਥੇ ਸਟੈਚੂ ਜਿਹੜਾ ਹੈਗਾ ਸਾਡੇ ਉੱਥੇ ਪੰਜਾਬ ਦੇ jammu ਦੇ jammu ਦੇ ਪ੍ਰੈਜ਼ੀਡੈਂਟ ਹੈਗੇ ਆ, ਉਹਨਾਂ ਦੇ ਨਾਲ ਮੇਰੀ ਗੱਲ ਹੋਈ ਸੀਗੀ, ਉਹਨਾਂ ਨੇ ਮੈਨੂੰ ਨੰਬਰ ਪ੍ਰੋਵਾਈਡ ਕਰਾਇਆ ਉੱਥੋਂ ਦਾ, ਤੇ ਮੈਂ ਹੁਣ ਗੱਲ ਉਹਨਾਂ ਦੇ ਨਾਲ ਲਾਈਵ ਚੱਲਦਾ ਹੋਇਆ ਤੇ ਤੁਹਾਡੇ ਜਰੀਏ ਜੀ, ਮੀਡੀਆ ਰਾਹੀਂ ਜੀ ਗੱਲ ਕਰ ਰਿਹਾ ਉਹਨਾਂ ਨਾਲ ਹੈਂਡ ਫਰੀ ਫੋਨ ਕਰਕੇ। ਹੈਲੋ, जय भीम जी, जय भीम। मैं रिपब्लिकन पार्टी ऑफ इंडिया से बात कर रहा हूँ, कुलवंत सिंह।
जी सर।
एक मेरे को आज मीडिया के राहीं पता लगा है, सोशल मीडिया से, एक बड़ी बड़ी घटना जो वापरी है स्टेचू के, है ना, बाबा साहब भीमराव डॉक्टर अंबेडकर का स्टेचू लगा हुआ था, उसके बारे में जानकारी दोगे आप? क्या हुआ वहाँ की, कौन कौन?
सर, आप बेसिकली कहाँ से बोल रहे हो?
मैं बोल रहा हूँ पंजाब से, रिपब्लिकन पार्टी ऑफ इंडिया, जो बाबा साहब ने पार्टी बनाई थी ना, रिपब्लिकन पार्टी। मैं पंजाब से बात कर रहा हूँ, मलोट शहर से।
जी सर, मैं बचित्तर हूँ सर।
मैं दस नौ कहते हैं, वो हमने यहाँ इंस्टॉल करवाई थी।
ठीक है जी,
और ये लोगों का सर कलेक्टिव एफर्ट था, सभी लोगों ने कि हर जात धर्म के लोगों ने यहाँ पे कलेक्शन दी है और वो तब जाके हमने मतलब पाँच साल का ये हमारा जो एफर्ट था, उसके बाद पाँच साल के बाद ये हम लगा पाए थे यहाँ पे।
ठीक है, ठीक है,
एडमिनिस्ट्रेशन की बाकायदा एप्लीकेशन थी, लेकिन पच्चीस का आपको सर पता नहीं कोई अनासर का वहाँ पे जैसे उन्होंने भीम जो है वो बाबा साहब की मूर्ति थी उसको खंडित कर दिया। तो आज हमारा इसी सिलसिले में यहाँ jammu में हर जगह और आप गलियों में भी हमने विरोध प्रदर्शन किया है।
ठीक।
हमने उनको बताया कि वो एडमिनिस्ट्रेशन को पाँच दिन के अंदर अंदर इसकी जो
नहीं, एफ आई भाई साहब, एफ आई दर्ज तो कर दी है ना व्यक्ति पर?
एफ I R दर्ज हो गई है और उन्होंने लोगों को, तीन बंदों को पकड़ भी लिया सर।
ठीक है, पकड़ भी लिया। कहाँ से आदमी हो रहने वाले?
ये सर बने के ही है, बाकी उन्होंने इन्वेस्टिगेशन चल रही है, बताया नहीं हमें कि कहाँ से है, बेसिकली उनका एड्रेस नहीं बताया हमें। पर ये कि हमारे लोकल लोकल ही है लड़के सर।
ठीक है, चलो मेर, मेरा ऐसे है कि माननीय जो श्री रामदास अठावले जी है, माननीय मंत्री जी जी, उनसे भी मेरी सुबह बात हो गई थी फोन पर, तो मैंने उनको ध्यान में लाया मामला सारा, उसके ध्यान में आया तो वो कहते कुलवंत जी एक बारी आप शाम तक वेट करो, फिर आने का प्रोग्राम मैं बनाता हूँ। तो मेरा भी प्रोग्राम है, मैंने क्योंकि थोड़ा सा बिजी चल रहे थे, आप अभी मेरा इरादा है कि भी आपके पास हम आएंगे वहाँ स्टेचू की जहाँ घटना वापरी है।
सर एक एक दिन एक काम करते हैं ना, चार पाँच दिन का हमने इनको टाइम दिया सर।
ठीक है,
देखो ये स्टैचू जो है वो हमारी टूट चुकी है, अब हमने एडमिनिस्ट्रेशन से भी बात की तो एडमिनिस्ट्रेशन ने तो बोला कि सर देखो ये हमारे पास पैसा नहीं होता, तो डी सी साहब से बात हुई है और डी सी साहब कोई निकालते हैं, पर ये अब ये मूर्ति जो है वो मतलब खंडित हो चुकी है टोटली, तो हम नहीं लगाएंगे इस मूर्ति को, नई मूर्ति हमें लगा के दे दो यहाँ पे।
ठीक है। हम्म हाँ नहीं, एक एक काम और करना, जैसे पंजाब में घटना वापरी है ना, जैसे अमृतसर में वापरी थी घटना, एक एक दिड़बा हल्का संगरूर में घटना वापरी थी, वहां भी एक बेव्यक्ति किसी बेमूर्ख आदमी ने स्टेचू को उखाड़ा था, वहां हमने ਨਵੀਂ मूर्ति लगा के ना, तो इसके ऊपर क्या करना, पासे का घेरा को कवर करके इसके शीशे कवर करने हैं।
हाँ ठीक है।
तो प्रशासन को भी बोलना कि इसके पास शीशे लगने चाहिए पासे और कवर करना चाहिए, किसी व्यक्ति का कोई ऐसी फिर दोबारा किसी तरह की घटना वापरे ना।
नहीं, हमने बोला सर सी सी टी वी लगाने के लिए बोला हमने कि वहाँ पे सी सी टी वी कैमरे इंस्टॉल कर दो आप एक दो, तो उससे भी ये होगा कि आपकी सुरक्षा भी बढ़ जाएगी और हमारा स्टैचू भी यहाँ पे सेव रहेगा।
हम्म नहीं नहीं, ठीक है, ठीक है। तो अभी वहाँ आंदोलन हो रहा है कि नहीं स्टेचू के पास?
ये अभी हो गया सर, स्टैचू से वहाँ पे हम आ गए हैं, एस डी एम के पास गए थे, फिर पुलिस स्टेशन पर गए थे, अभी चले गए लोग अपने अपने घर सर।
हम्म
तो आप थोड़ा पाँच दिन का वेट करें सर।
ठीक है, प्रशा, प्रशासन तो लगा हुआ है ना वहाँ?
नहीं सर, प्रशासन कल से ही जब जब से हमने वहाँ पे उनको इन्फॉर्मेशन दिया ना, तब से ही वो काम कर रहे हैं।
हम्म
हमें उन पे भरोसा है और उन्होंने तीन बंदों को पकड़ भी लिया सर।
चलो कोई बात नहीं, मैं एस एस पी साहब से भी बात करता हूँ, तो आप बने रहिए।
जी
तो मेरा नंबर है, सेव कर लो कुलवंत सिंह से नाम से। तो जैसे भी कोई आपकी मदद की कोई ਲੋੜ पड़ती है या हमके मदद की ਲੋੜ पड़ती है, मेरे को फोन कर लेना।
ठीक है सर,
तो मेरे को एक लोकेशन सेंड कर दो वहाँ की, ठीक है?
ठीक है सर।
हाँ, जय भीम, जय भीम, जय भीम, जय।
जय भीम, जय।
ਇਹ ਜੀ ਅਸੀਂ ਉੱਥੇ ਸਾਡੇ ਜੋ ਵਾਲਮੀਕੀ ਭਾਈਚਾਰਾ ਸਾਡਾ ਉੱਥੇ ਸੀਨੀਅਰ ਆਗੂ ਹੈਗੇ ਆ ਵਾਲਮੀਕੀ ਵੀਰ ਸਾਡੇ, ਉਹ ਪੂਰੀ ਉੱਥੇ ਸੇਵਾ, ਕਹਿਣ ਦਾ ਭਾਵ ਹੈ ਜਿੱਥੇ ਸਟੈਚੂ ਦੀ ਘਟਨਾ ਜੋ ਵਾਪਰੀ ਹੈ, ਬਾਬਾ ਸਾਹਿਬ ਦੇ ਉੱਪਰ ਖਾੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ ਔਰ ਕਾਫੀ ਨੁਕਸਾਨ ਹੋਇਆ ਸਟੈਚੂ ਦਾ। ਉੱਥੇ ਰਾਤ ਦਿਨ ਮਿਹਨਤ ਕਰ ਰਹੇ, ਕੱਲ੍ਹ ਦੀ ਮਿਹਨਤ ਕਰ ਰਹੇ ਔਰ ਅੱਜ ਮੀਡੀਆ ਰਾਹੀਂ ਸਾਨੂੰ ਪਤਾ ਲੱਗਿਆ ਸੀਗਾ। ਅਸੀਂ ਅੱਜ ਐਸਐਸਪੀ ਸਾਹਿਬ ਨਾਲ ਵੀ ਗੱਲ ਕਰਦੇ ਹਾਂ ਇਸ ਮਸਲੇ ਤੇ ਔਰ ਮਾਨਨੀय ਕੇਂਦਰੀ ਮੰਤਰੀ ਨਾਲ ਵੀ ਮੇਰੀ ਸੁਬਾਹ ਗੱਲ ਹੋ ਗਈ ਸੀਗੀ ਇਸ ਵਿਸ਼ੇ ਤੇ। ਔਰ ਅਸੀਂ ਬਖਸ਼ਾਂਗੇ ਨਹੀਂ ਜਿਹੜੀ ਇਸ ਤਰ੍ਹਾਂ ਦੀਆਂ ਕੋਈ ਸਾਹਮਣੇ ਘਟਨਾ ਸਾਡੇ ਆ ਰਹੀਆਂ ਹੈਗੀਆਂ ਬਾਰ-ਬਾਰ, ਜਿਹੜੀਆਂ ਘਟਨਾ ਸਾਨੂੰ ਕਿਉਂਕਿ ਇਸ ਚੀਜ਼ ਦੇ ਵਿੱਚ ਉਲਝਾਇਆ ਜਾ ਰਿਹਾ। ਕਹਿਣ ਦਾ ਭਾਵ ਆ ਪਰੇਸ਼ਾਨੀਆਂ ਬਹੁਤ ਵੱਡੀਆਂ ਸਾਡੇ ਸਮਾਜ ਨੂੰ ਤਾਂ ਅੱਗੇ ਬਹੁਤ ਜ਼ਿਆਦਾ ਹੈਗੀਆਂ ਤੇ ਸਾਡੇ ਸਮਾਜ ਨੂੰ ਫਿਰ ਵਾਰ-ਵਾਰ ਕਹਿਣ ਦਾ ਭਾਵ ਹੈ ਜ਼ਖਮ ਨੂੰ ਛੇੜਿਆ ਜਾ ਰਿਹਾ ਹੈ ਨਾ, ਵਾਰ-ਵਾਰ ਪੱਟਦੇ ਆ, ਮਲਮ ਲੱਗਦੀ ਹੈ, ਦੁਬਾਰਾ ਇਹ ਜ਼ਖਮ ਨੂੰ ਛੇੜਨ ਦੀ ਕੋਸ਼ਿਸ਼ ਕਰਦੇ ਆ। ਹੈਲੋ हेलो, नमस्कार मैम जी, एसएसपी साहब से बात हो रही है मेरी जी?
हाँ जी।
हाँ जी, मैं रिपब्लिकन पार्टी ऑफ इंडिया से बात कर रहा हूँ, जो बाबा साहब भीमराव डॉक्टर अंबेडकर की पार्टी है, पंजाब अध्यक्ष बात कर रहा हूँ मैम। और माननीय श्री रामदास अठावले जी जो भारत सरकार में केंद्रीय मंत्री हो, उनकी पार्टी से है, तो मंत्री से भी मेरी बात हुई थी। आज एक घटना वापरी है jammu में, आपको पता होगा स्टेचू के लेके, है ना जी?
हाँ जी।
हाँ, उसके मैं थोड़ा सा मेरे को जानकारी दोगे जी, क्या हुआ?
वो कुछ नशेड़ी लोग थे अ, जिन्होंने नशे के उसमें आके वो एक मूर्ति थी, उस मूर्ति को डैमेज किया, बट वो तीनों बंदे अरेस्ट हो गए हैं, एफ आई आर
हम्म तो उसकी जांच डूंघाई से बहन जी ऐसे है कि ज- जांच अच्छी तरीके से हो, क्योंकि पंजाब में भी बहुत मेरी, क्योंकि हाँ ऐसा हुआ कि अमृतसर में भी घटना एक वापरी थी, आपको पता ही होगा, है ना?
हाँ जी।
तो बार बार हमके समाज को ठेस पहुंचती है, हमको भी ठेस पहुंचती है इस चीज़ की।
हाँ।
तो हम आपको भी मिलने के लिए भी आ रहे हैं, तो मंत्री जी भी को आज मैंने फ़ोन किया है भी एक बार इसको डूंघाई से।
आप आप वैसे पंजाब से हैं?
हाँ जी, हाँ जी। मैं पंजाब से हूँ बहन जी, पंजाब से। हाँ, मैं पंजाब का प्रेसिडेंट हूँ रिपब्लिकन पार्टी ऑफ इंडिया से। और इसकी डूंघाई से जांच करो, ये, ये, ऐसी हरकत क्यों की है इस आदमी ने, है ना?
हाँ जी, ठीक।
हाँ ਹਾਂ, ਠੀਕ ਹੈ, ਠੀਕ ਹੈ। ਇਹ ਮੇਰੀ ਗੱਲ ਉੱਥੋਂ ਦੇ ਐਸਐਸਪੀ jammu ਦੇ ਵਿੱਚ ਹੋ ਰਹੀ ਸੀਗੀ। ਮੈਡਮ ਨੇ ਪੂਰਾ ਸਾਨੂੰ ਵਿਸ਼ਵਾਸ ਦਿਵਾਇਆ, ਉੱਥੋਂ ਸਾਡੇ ਕਾਰਜਕਰਤਾ ਵੀ ਉੱਥੇ ਪਹੁੰਚੇ ਹੋਏ ਆ, ਉੱਥੇ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ। ਤੇ ਮੇਰਾ ਵੀ ਪ੍ਰੋਗਰਾਮ ਜਿਹੜਾ ਹੈਗਾ ਕੱਲ੍ਹ ਦਾ jammu ਦਾ, ਦੋ ਦਿਨਾਂ ਦਾ ਇਹਨਾਂ ਦਾ ਟਾਈਮ ਲਿਆ ਹੋਇਆ, ਤਿੰਨ ਦਿਨਾਂ ਦਾ ਤਿੰਨ ਦਿਨਾਂ ਦਾ ਐਸਟੀਮੇਟ ਲਿਆ ਹੋਇਆ ਵੀ ਤਿੰਨ ਦਿਨਾਂ ਦੇ ਵਿੱਚ ਤਿੰਨ ਬੰਦੇ ਉੱਥੇ ਅਰੈਸਟ ਕੀਤੇ ਗਏ ਹੋਗੇ ਆ। ਤੇ ਤਿੰਨ ਦਿਨਾਂ ਬਾਅਦ ਅਸੀਂ ਦੇਖ ਕੇ ਉੱਥੇ ਪੂਰੀ ਜਾਂਚ ਕਰਕੇ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਡੂੰਘਾਈ ਦੇ ਵਿੱਚ ਕਰਾਵਾਂਗੇ। ਅਸੀਂ ਪਿੱਛੇ ਕਿਸੇ ਤਰ੍ਹਾਂ ਨਹੀਂ ਹਟਾਂਗੇ। ਤੇ ਔਰ ਸਾਡੇ ਸਮਾਜ ਨੂੰ ਵੀ ਮੈਂ ਥੋੜ੍ਹੀ ਜਿਹੀ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ, ਆਪਣੇ ਸਮਾਜ ਦੇ ਜਿੰਨੇ ਵੀ ਹੈਗੇ ਆ, ਆਪਣਾ ਭਾਈਚਾਰਾ ਬਣਿਆ ਹੋਇਆ ਔਰ ਤੇ ਭਾਈਚਾਰੇ ਨੂੰ ਸਾਂਝ ਨੂੰ ਬਣਾ ਕੇ ਰੱਖੀਏ ਔਰ ਆਪਣੇ ਜਾਗਰੂਕ ਜਿਹੜੀ ਹੈਗੀ ਹੈ ਬਾਬਾ ਸਾਹਿਬ ਭੀਮ ਰਾਓ ਡਾਕਟਰ ਅੰਬੇਦਕਰ ਬਾਰੇ ਆਪਾਂ ਨੂੰ ਜਾਗਰੂਕ ਕਰਨਾ ਚਾਹੀਦਾ ਔਰ ਵਾਰ-ਵਾਰ ਜਿਹੜੇ ਹਮਲੇ ਹੋ ਰਹੇ ਆਪਾਂ ਨੂੰ ਸਾਰਿਆਂ ਨੂੰ।